ਬੀਤੇ ਦਿਨੀ ਕਮਲ ਵਿਹਾਰ ਵੈਲਫੇਅਰ ਸੋਸਾਇਟੀ ਵੱਲੋਂ ਗਾਰਡੀਅਨ ਹਸਪੀਟਲ ਦੇ ਸਹਿਯੋਗ ਨਾਲ ਹੱਡੀਆਂ ਅਤੇ ਜੋੜਾਂ ਦੇ ਦਰਦ ਸੰਬੰਧੀ ਦੂਜਾ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਸੌ ਤੋਂ ਵੱਧ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ। ਇਸ ਮੌਕੇ ਸੁਸਾਇਟੀ ਦੇ ਜਨਰਲ ਸਕੱਤਰ ਕਮਲਜੀਤ ਸਿੰਘ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ, ਜਿਸ ਵਿੱਚ ਮੁੱਖ ਤੌਰ ਤੇ ਆਪ ਨੇਤਾ ਅਤੇ Jalandhar ਪਲੈਨਿੰਗ ਬੋਰਡ ਦੇ ਚੇਅਰਮੈਨ ਅੰਮ੍ਰਿਤਪਾਲ ਅਤੇ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਸੁਖਜੀਤ ਸਿੰਘ ਅਤੇ ਇਲਾਕੇ ਦੇ ਸਾਬਕਾ ਕੌਂਸਲਰ ਬਲਵੀਰ ਸਿੰਘ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਸੇ ਤਰ੍ਹਾਂ ਹੀ ਸਮਾਜਿਕ ਹਿੱਤਾਂ ਲਈ ਗਤੀਵਿਧੀਆਂ ਕਰਦੇ ਰਹਾਂਗੇ। Jalandhar ਤੋਂ News24Punjab ਲਈ ਕਬੀਰ ਸੋਂਦੀ ਦੀ ਖਾਸ ਰਿਪੋਰਟ।
ਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੰਜੀਵ ਗੋਇਲ ਜੀ ਗਾਰਡੀਅਨ ਹਸਪੀਟਲ Jalandhar ਤੋਂ ਸਾਡੀ ਸੁਸਾਇਟੀ ਦੇ ਵਿੱਚ ਪਹੁੰਚੇ ਹਨ, ਜਿਨ੍ਹਾਂ ਨੇ ਇੱਕ ਫ੍ਰੀ ਕੈਂਪ ਸਾਡੀ ਸੁਸਾਇਟੀ ਨੂੰ ਦਿੱਤਾ ਹੈ, ਜਿਹਦੇ ਵਿੱਚ ਆਲਮੋਸਟ ਸੌ ਪਲੱਸ ਪੇਸ਼ੈਂਟ ਡਾਕਟਰ ਸਾਹਿਬ ਹੁਣ ਤੱਕ ਤੱਕ ਦੇਖ ਚੁੱਕੇ ਹਨ ਤੇ ਹਜੇ ਵੀ ਪੇਸ਼ੈਂਟਸ ਆਈ ਜਾ ਰਹੇ ਹਨ।
ਸੰਜੀਵ ਗੋਇਲ ਜੀ।
ਤੋ ਮੈਂ ਆਪਣੇ ਵੱਲੋਂ ਔਰ ਆਪਣੀ ਸੁਸਾਇਟੀ ਵੱਲੋਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਦੀ ਟੀਮ ਦਾ ਵੀ ਧੰਨਵਾਦ ਕਰਦਾ ਹਾਂ ਔਰ ਆਪਣੇ ਵੱਡੇ ਭਾਈ ਸਾਹਿਬ ਅ, ਅੰਮ੍ਰਿਤਪਾਲ ਜੀ ਦੇ ਵੱਲੋਂ, ਚੇਅਰਮੈਨ Punjab ਬੋਰਡ, ਉਹਨਾਂ ਦਾ planning board ਦਾ, ਉਹਨਾਂ ਦਾ ਵੀ ਅ, ਉਹਨਾਂ ਵੱਲੋਂ ਵੀ ਧੰਨਵਾਦ ਕਰਦਾ ਹਾਂ।
ਸਾਡੇ ਵੱਲੋਂ ਵੀ ਨਾਲ ਹੀ ਕਰ ਦਿਓ। Chairman planning board
ਆਪਣੇ ਭਾਈ ਸਾਹਿਬ ਸੁਖਜੀਤ ਜੀ, ਆਪਣੇ ਸਟੇਟ ਸੈਕਟਰੀ, ਉਹਨਾਂ ਵੱਲੋਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਉਹਨਾਂ ਨੇ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਕੱਢ ਕੇ ਉਹ ਸਾਡੇ ਕੋਲ ਪਹੁੰਚੇ ਹਨ।
ਸੁਖਜੀਤ ਜੀ।
ਜਿੰਨੇ ਵੀ ਮਹਿਮਾਨ ਆਏ ਹਨ, ਉਹਨਾਂ ਦਾ ਸੁਸਾਇਟੀ ਵੱਲੋਂ ਬਹੁਤ ਬਹੁਤ welcome, ਜੀ ਆਇਆਂ ਨੂੰ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਸਾਰੇ ਜਾਣੇ ਸਾਡੀ ਸੁਸਾਇਟੀ ਦਾ ਸਹਿਯੋਗ ਕਰਦੇ ਰਹਿਣ, ਸੁਸਾਇਟੀ ਇਸ ਤਰ੍ਹਾਂ ਹੀ ਫਿਰ ਆਉਣ ਵਾਲੇ ਵੈਲਫੇਅਰ ਦੇ ਕੰਮ ਕਰਦੇ ਰਹੇ, ਤਾਂ ਜੋ ਸਮਾਜ ਸੇਵਾ ਦੇ ਵਿੱਚ ਸਾਰਿਆਂ ਦਾ ਭਲਾ ਹੋ ਸਕੇ ਔਰ ਸਾਡੇ ਜੋ ਮੁਹੱਲੇ ਦੇ ਜੋ ਕੰਮ ਹਨ ਜਾਂ ਆਸ-ਪਾਸ ਦੇ ਸਾਡੀ ਸੁਸਾਇਟੀ ਦੇ ਪੈਂਡਿੰਗ ਕੰਮ ਆ, ਉਹ ਵੀ ਵੱਧ ਚੜ੍ਹ ਕੇ ਸਾਰੇ ਸਹਿਯੋਗ ਕਰਕੇ ਉਹਨਾਂ ਨੂੰ ਪੂਰਾ ਕਰ ਸਕਣ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਜਿਹੜਾ ਕੈਂਪ ਹੈ, ਇਹ ਈਅਰਲੀ ਕੈਂਪ ਹੈ ਜਿਹੜਾ ਆਪਾਂ ਇੱਥੇ ਸਰਸਵਤੀ ਵਿਹਾਰ ਵਿੱਚ ਲਗਾਉਂਦੇ ਹਾਂ ਤੇ ਹਰੇਕ ਸਾਲ ਇਹ ਕੈਂਪ ਲੱਗਦਾ ਹੈ। ਇਹਦਾ ਹੱਡੀਆਂ ਤੇ ਜੋੜਾਂ ਦੀ ਜਾਂਚ ਹੁੰਦੀ ਹੈ। ਇਹਦੇ ਵਿੱਚ ਜਿਹੜੇ ਹੱਡੀ ਔਰ ਜੋੜਾਂ ਦੀ ਬਿਮਾਰੀ ਦੇ ਟੈਸਟ ਹੁੰਦਾ ਹੈ, ਬੋਨ ਡੈਂਸਿਟੀ ਟੈਸਟ ਉਹਨੂੰ ਕਹਿੰਦੇ ਆ। ਉਹ ਅੱਜ ਕਰੀਬ ਮੇਰੇ ਕੋਲ ਕਿਤਨੇ ਕਰ ਕਾਫੀ ਪੇਸ਼ੈਂਟ ਦੇਖੇ ਆ ਅੱਜ, ਸੌ ਪਲੱਸ ਪੇਸ਼ੈਂਟ ਦੇਖੇ ਆ ਜੋ ਉਹਨਾਂ ਦਾ ਟੈਸਟ ਕੀਤਾ ਹੈ ਤੇ ਜਿਹੜੀ ਕੁਛ ਦੇਰ ਦੀ ਦਵਾਈਆਂ ਵੀ ਦਿੱਤੀਆਂ ਉਹਨਾਂ ਜਿਹੜੇ ਜੋ ਅ, ਅ, ਲੋੜ ਹੈ ਦਵਾਈਆਂ ਦੀ।
ਹੰਡਰਡ ਪਲੱਸ।
ਇਹਦੇ ਬਾਅਦ ਮੇਰੀ ਬਸ ਇਹੀ ਬੇਨਤੀ ਹੈ ਕਿ ਜਿਹੜੇ ਟੈਸਟ ਕਰਾ ਰਹੇ ਆਪਾਂ, ਇਹਦੇ ਬਾਅਦ ਕੋਈ ਬਿਮਾਰੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹ ਸਾਡੇ ਹਸਪਤਾਲ ਆ ਕੇ ਇਸੇ ਪਰਚੀ ਤੇ ਅਸੀਂ ਦੇਖ ਲਾਂਗੇ ਉਹਨੂੰ ਤੇ ਜੋ ਵੀ ਕੰਸੈਸ਼ਨ ਰੇਟਸ ਹੋਣਗੇ ਸਾਰੇ ਟੈਸਟਾਂ ਟੁਸਟਾਂ ਦੇ, ਉਹ ਵੀ ਕਰਾਂਗੇ। ਤਾਂ ਮੇਰੀ ਇਹ ਬੇਨਤੀ ਹੈ ਕਿ ਜਿਹੜੇ ਲੋਕ ਇਸ ਕੈਂਪ ਤੇ ਆਏ, ਇਹਦਾ ਫਾਇਦਾ ਉਠਾਉਣ ਤੇ ਆਪਣੇ ਹੱਡੀਆਂ ਤੇ ਜੋੜਾਂ ਦੀ ਜੋ ਵੀ ਬਿਮਾਰੀ ਹੈ, ਉਹਦਾ ਪ੍ਰੋਪਰ ਤਰੀਕੇ ਨਾਲ ਧਿਆਨ ਰੱਖਣ। ਧੰਨਵਾਦ।
ਡਾਕਟਰ ਸਾਹਿਬ, ਅਵੇਅਰਨੈਸ ਵਾਸਤੇ ਕੋਈ ਦੋ ਸ਼ਬਦ ਦੱਸੋ ਕਿ ਲੋਕਾਂ ਨੂੰ ਜੁਆਇੰਟਸ ਦੇ ਵਾਸਤੇ ਕੀ ਕੀ ਅਵੇਅਰ ਹੋਣਾ ਚਾਹੀਦਾ?
ਕੋਈ ਜੁਆਇੰਟ ਤੇ ਹੱਡੀਆਂ ਤੇ ਜੋੜਾਂ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹਦਾ ਅਗਰ ਆਪਾਂ ਸ਼ੁਰੂ ਬਚਪਨ ਤੋਂ ਹੀ ਧਿਆਨ ਰੱਖੀਏ, ਜਿੱਦਾਂ ਹੱਡੀਆਂ ਜਦ ਗਰੋ ਗਰੋਇੰਗ ਹੁੰਦੀ ਹੈ ਤੇ ਹੱਡੀਆਂ ਸਾਡੀ ਜੋੜ ਬਣਨੇ ਸ਼ੁਰੂ ਹੁੰਦੇ ਆ। ਵਿਟਾਮਿਨ ਡੀ, ਕੈਲਸ਼ੀਅਮ ਰੈਗੂਲਰ ਲਈਏ, ਬੱਚਿਆਂ ਨੂੰ ਵੀ ਦਈਏ, ਉਹਨਾਂ ਦੀ ਐਕਟੀਵਿਟੀ ਕਰੀਏ, ਉਹਨਾਂ ਨੂੰ ਐਕਸਰਸਾਈਜ਼ਸ ਕਰਾਈਏ ਤੇ weight ਨਾ ਵਧਣ ਦੇ, ਜਿਹੜਾ ਅੱਜਕੱਲ੍ਹ ਫਾਸਟ ਫੂਡ ਬਹੁਤ ਜ਼ਿਆਦਾ ਹੋ ਰਿਹਾ ਔਰ ਐਕਟੀਵਿਟੀ ਕੋਈ ਨਹੀਂ ਹੁੰਦੀ ਹੈ। ਬੱਚਿਆਂ ਨੂੰ ਇਹ ਹੈ ਕਿ ਉਹ ਸਪੋਰਟਸ ਕਰਨ, ਆਪਣੀ ਐਕਟੀਵਿਟੀ ਕਰਨ ਤੇ ਪ੍ਰੋਪਰ ਡਾਈਟ ਦੇਣ ਉਹਨਾਂ ਨੂੰ। ਇਹ ਜਿਹੜਾ ਫਾਸਟ ਫੂਡ ਹੈ, ਕੋਲਡ ਡਰਿੰਕਸ ਹੈ, ਜਿਤਨਾ ਅਵੋਇਡ ਹੋ ਸਕੇ ਕਰੀਏ। ਉੱਦਾਂ ਹੀ ਜਿੱਦਾਂ ਫਿਰ ਅਡਲਟ ਵਿੱਚ ਆਉਂਦੇ, ਥੋੜ੍ਹੇ ਵੱਡੇ ਹੁੰਦੇ, ਉਹਦੇ ਬਾਅਦ ਕਈ ਤਰ੍ਹਾਂ ਦੀ ਹੋਰ ਬਿਮਾਰੀਆਂ ਜਾਂਦੀਆਂ, ਜਿਹਦੇ ਵਿੱਚ ਅਰਥਰਾਈਟਿਸ ਕਾਫੀ ਕਾਮਨ ਹੈ। ਇਹ ਖਾਸ ਕਰਕੇ ਫੀਮੇਲਸ ਵਿੱਚ ਬਹੁਤ ਕਾਮਨ ਹੁੰਦਾ ਹੈ ਜੋੜਾਂ ਦਾ ਦਰਦ, ਤੇ ਉਹਨਾਂ ਨੂੰ ਵੀ ਅਗਰ ਇਹ ਸ਼ੁਰੂ ਵਿੱਚ ਪਕੜ ਲਿੱਤਾ ਜਾਏ ਤੇ ਉਹਦੀ ਬਿਮਾਰੀ ਨੂੰ ਰੋਕਿਆ ਜਾ ਸਕਦਾ ਹੈ। ਫਿਰ ਜਿੱਦਾਂ ਦਾ ਏਜ ਵੱਧਦੀ ਹੈ, ਫਿਰ ਹੱਡੀਆਂ ਦੀ ਕਮਜ਼ੋਰੀ ਸ਼ੁਰੂ ਹੋ ਜਾਂਦੀ ਹੈ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਤੇ ਇਹ ਸਭ ਚੀਜ਼ਾਂ ਦੇ ਇਲਾਜ ਹੋ ਸਕਦੇ ਅਗਰ ਟਾਈਮ ਤੇ ਪਕੜ ਲਓ, ਪਰ ਅਗਰ ਲੇਟ ਹੋ ਜਾਓ ਫਿਰ ਕਈ ਵਾਰੀ ਇਹਦਾ ਐਂਡ ਐਂਡ ਵਿੱਚ ਜਾ ਕੇ ਆਪਰੇਸ਼ਨ ਦੀ ਲੋੜ ਵੀ ਪੈਂਦੀ ਹੈ। ਪਰ ਜ਼ਿਆਦਾਤਰ ਅਗਰ ਸ਼ੁਰੂ ਵਿੱਚ ਕੇਅਰ ਕਰ ਲਓ ਤੇ ਆਪਰੇਸ਼ਨ ਤੋਂ ਬਚਿਆ ਜਾ ਸਕਦਾ ਹੈ। ਇਹ ਜਿਹੜਾ ਅੱਜ ਟੈਸਟ ਕਰਾ ਰਹੇ ਇਸ ਕੈਂਪ ਦੇ ਵਿੱਚ, ਉਹਦਾ ਇਹੀ ਫਾਇਦਾ ਹੈ, ਅਗਰ ਤੁਹਾਨੂੰ ਪਤਾ ਲੱਗਦਾ ਹੈ ਕਿ ਹੱਡੀਆਂ ਤੁਹਾਡੀ ਕਮਜ਼ੋਰ ਹੈ, ਤੁਹਾਡੀ ਪ੍ਰੋਬਲਮ ਆ ਰਹੀ ਹੈ, ਫਿਰ ਟਾਈਮ ਤੇ ਅਗਰ ਉਹਦਾ ਇਲਾਜ ਪ੍ਰੋਪਰ ਕਰ ਲਈਏ ਤੇ ਫਿਰ ਆਉਣ ਵਾਲੇ ਟਾਈਮ ਵਿੱਚ ਪ੍ਰੋਬਲਮ ਦੀ ਸਮੱਸਿਆ ਬਹੁਤ ਕਮ ਹੋ ਜਾਂਦੀ ਹੈ।
ਡਾਕਟਰ ਸਾਹਿਬ, ਇੱਕ ਆਮ ਲੋਕਾਂ ਦਾ ਕੁਐਸਚਨ ਹੁੰਦਾ ਕਿ ਆਮ ਕਹਿੰਦੇ ਆ ਕਿ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਗਈ ਆ, ਕੀ ਉਸ ਦਾ ਵੀ ਇਲਾਜ ਹੈ ਜਾਂ ਆਪਰੇਸ਼ਨ ਹੀ ਕਰਨਾ ਪੈਂਦਾ?
ਜੋ ਕਹਿ ਰਹੇ ਸੀ ਮੈਂ, ਇਹ ਅਰਥਰਾਈਟਿਸ ਹੁੰਦਾ ਹੈ।
ਜੀ।
ਤੇ ਅਰਥਰਾਈਟਿਸ ਅਗਰ ਸ਼ੁਰੂ ਵਿੱਚ ਹੀ ਪਕੜ ਲਓ ਤੁਸੀਂ, ਪਹਿਲੀ ਜਾਂ ਦੂਜੀ ਸਟੇਜ ਤੇ ਪਕੜ ਲਓ, ਤਾਂ ਇਹਦਾ ਇਲਾਜ ਹੈਗਾ। ਪਰ ਇੱਕ ਵਾਰੀ ਇਹ ਤੀਜੀ ਜਾਂ ਚੌਥੀ ਸਟੇਜ ਤੇ ਪਹੁੰਚ ਜਾਏ, ਫਿਰ ਇਹਦੇ ਆਪਰੇਸ਼ਨ ਦੀ ਲੋੜ ਵੀ ਪੈਂਦੀ ਹੈ।
ਠੀਕ ਹੈ ਜੀ।
ਪਰ ਸ਼ੁਰੂ ਵਿੱਚ ਅੱਜਕੱਲ੍ਹ ਇਲਾਜ ਹੈ, ਇਲਾਜ ਹੈਗੇ, ਦਵਾਈਆਂ ਹੈਗੀਆਂ, ਫਿਜ਼ੀਓਥੈਰੇਪੀ ਹੈਗੀ ਔਰ ਛੋਟੇ ਆਪਰੇਸ਼ਨਸ ਹੈ ਜਿਹਨਾਂ ਤੋਂ ਬਚਿਆ ਜਾ ਸਕਦਾ ਕਿ ਅਰਥਰਾਈਟਿਸ ਉਸ ਸਟੇਜ ਤੱਕ ਨਾ ਪਹੁੰਚੇ, ਤੁਹਾਨੂੰ ਜੋੜ ਬਦਲਣ ਦੀ ਲੋੜ ਪਏ। ਇਹ ਸਭ ਚੀਜ਼ਾਂ ਸੰਭਵ ਹੈਗੀਆਂ।